ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਅੱਜ ਜੀ ਆਪਾਂ ਕੋਈ ਵੀ ਵੀਡੀਓ ਨਹੀਂ ਬਣਾਈ ਹੈਗੀ। ਅੱਜ ਆਪਾਂ ਕੁਝ ਗੱਲਾਂ ਸੀਗੀਆਂ ਜਿਹੜੀਆਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਨੀਆਂ ਸੀ। ਅੱਜ ਆਪਾਂ ਵੀਡੀਓ ਕੋਈ ਕਿਉਂ ਨਹੀਂ ਸ਼ੂਟ ਕੀਤੀ ਹੈਗੀ, ਕਿਉਂਕਿ ਕੁਝ ਦਿਨ ਹੋ ਗਏ ਬਲੌਗ ਵੀ ਨਹੀਂ ਸੀ ਆ ਰਿਹਾ, ਕਿਉਂਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਚੱਲ ਰਹੇ ਨੇ ਜੀ, ਤਾਂ ਕਰਕੇ ਫਿਰ ਆਪਾਂ ਕੋਈ ਬਲੌਗ ਸ਼ੂਟ ਨਹੀਂ ਸੀ ਕੀਤਾ। ਅੱਜ ਵੀ ਮੈਂ ਤੁਹਾਡੇ ਨਾਲ ਕੁਝ ਗੱਲਾਂ ਨੇ ਜਿਹੜੀਆਂ ਸ਼ਹੀਦੀ ਦਿਨ ਦੇ ਕਾਰਨ ਸੀਗੀਆਂ, ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਆਪਾਂ ਕੁਝ ਗੱਲਾਂ ਨੇ ਉਹ ਕਰਦੇ ਹਾਂ ਜੀ। ਅੱਜ ਦੇ ਦਿਨ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ ਸੀਗਾ, ਉਹਨਾਂ ਨੂੰ ਸ਼ਹਾਦਤ, ਉਹਨਾਂ ਨੇ ਸਿੱਖ ਕੌਮ ਲਈ ਸ਼ਹੀਦੀਆਂ ਪ੍ਰਾਪਤ ਕੀਤੀਆਂ ਸੀ, ਜਿਹਦੇ ਬਾਰੇ ਆਪਾਂ ਜੀ ਗੱਲਾਂ ਕਰਨੀਆਂ ਨੇ, ਹੈ ਨਾ। ਇਹ ਆ ਜੀ ਇਹਨਾਂ ਦਿਨਾਂ ਦੇ ਵਿੱਚ ਬਸ ਇਹ ਆ ਵੀ ਵੱਧ ਤੋਂ ਵੱਧ ਨਾਮ ਜ਼ਰੂਰ ਜਪਿਆ ਕਰੋ, ਆਪਣੇ ਬੱਚਿਆਂ ਨੂੰ ਇਸ ਚੀਜ਼ ਦੇ ਨਾਲ ਜ਼ਰੂਰ ਜੋੜੋ। ਚਲੋ ਜੀ, ਹਰ ਇੱਕ ਦਾ ਆਪਦਾ ਆਪਦਾ ਧਰਮ ਆ, ਆਪਾਂ ਇਹ ਨਹੀਂ ਕਹਿੰਦੇ ਹੈਗੇ, ਹੈ ਨਾ, ਵੀ ਕੋਈ ਵੀ ਆਪਦਾ ਧਰਮ ਛੱਡ ਕੇ ਦੂਜੇ ਧਰਮ ਦੇ ਵਿੱਚ ਆਵੇ ਜਾਂ ਕੋਈ ਧਰਮ ਚੰਗਾ ਹੈ ਜਾਂ ਮਾੜਾ ਹੈ, ਸਾਰੇ ਧਰਮ ਮਾਣ ਸਤਿਕਾਰ ਦੇ ਯੋਗ ਨੇ ਜੀ। ਕਿਉਂਕਿ ਜਿਹੜਾ ਜਿਹੜੇ ਧਰਮ ਦੇ ਵਿੱਚ ਹੁੰਦਾ ਹੈ, ਹੈ ਨਾ, ਉਹਨਾਂ ਨੂੰ ਉਸ ਧਰਮ ਦੀ ਨੌਲੇਜ ਹੁੰਦੀ ਹੈ। ਜਿਵੇਂ ਚਲੋ ਜੀ ਅਸੀਂ, ਹੈ ਨਾ, ਪਰਮਾਤਮਾ ਨੇ ਆਪਣੀ ਕਿਰਪਾ ਦੇ ਨਾਲ ਕਿਸੇ ਨੂੰ ਕਿਸੇ ਧਰਮ ਦੇ ਵਿੱਚ ਪੈਦਾ ਕੀਤਾ, ਕਿਸੇ ਨੂੰ ਕਿਸੇ ਦੇ ਵਿੱਚ। ਜੀ ਆਪਾਂ ਸਿੱਖ ਧਰਮ ਦੇ ਨਾਲ ਬਿਲੋਂਗ ਕਰਦੇ ਹਾਂ, ਤਾਂ ਕਰਕੇ ਆਪਾਂ ਨੂੰ ਫਿਰ ਇਹ ਹੋ ਜਾਂਦਾ ਵੀ ਆਪਾਂ ਨੂੰ ਸਿੱਖ ਧਰਮ ਦੀ ਥੋੜ੍ਹੀ ਜਿਹੀ ਨੌਲੇਜ ਹੈਗੀ ਆ ਇਹ ਚੀਜ਼ ਬਾਰੇ। ਚਲੋ ਬਹੁਤ ਚੀਜ਼ਾਂ ਤਾਂ ਆਪਾਂ ਵੀ ਇਹ ਕਹਿ ਸਕਦੇ ਹਾਂ ਨਾ, ਆਪਾਂ ਨੂੰ ਨਹੀਂ ਪਤਾ ਹੈਗਾ ਵੀ ਜੋ ਆਪਣੇ ਗੁਰੂਆਂ ਪੀਰੀਆਂ ਪੀਰਾਂ ਨੇ ਕੀਤੀਆਂ ਨੇ, ਹੈ ਨਾ, ਵੀ ਬਹੁਤ ਚੀਜ਼ਾਂ ਤਾਂ ਇੱਦਾਂ ਦੀਆਂ ਹੋ ਜਾਂਦੀਆਂ ਨੇ ਨਾ, ਨਹੀਂ ਵੀ ਪਤਾ ਹੁੰਦੀਆਂ, ਪਰ ਹਾਂਜੀ ਕੁਛ ਚੀਜ਼ਾਂ ਹੁੰਦੀਆਂ ਨੇ ਆਪਾਂ ਨੂੰ ਜਿਹੜਾ ਪਤਾ ਹੁੰਦੀਆਂ ਨੇ, ਹੈ ਨਾ। ਅਤੇ ਚਲੋ ਜੀ, ਜਿਵੇਂ ਹੁਣ ਹਰ ਇੱਕ ਦਾ ਆਪਦਾ ਧਰਮ ਆ, ਹੈ ਨਾ, ਸਿੱਖਾਂ ਦਾ ਆਪਦਾ ਏ, ਮੁਸਲਮਾਨਾਂ ਦਾ ਏ, ਈਸਾਈਆਂ ਦਾ ਏ, ਹਿੰਦੂਆਂ ਦਾ, ਹਰ ਇੱਕ ਦਾ ਆਪਦਾ ਧਰਮ ਆ, ਹੈ ਨਾ। ਚਲੋ ਜੀ ਆਪਾਂ ਤਾਂ ਇਹ ਕਹਿੰਦੇ ਵੀ ਆਪਦੇ ਆਪਦੇ ਧਰਮ ਦੇ ਵਿੱਚ ਕਾਇਮ ਜ਼ਰੂਰ ਰਹੋ, ਹੈ ਨਾ, ਆਪਦੇ ਧਰਮ ਦੇ ਵਿੱਚ ਪੱਕੇ ਰਹੋ। ਕਿਉਂਕਿ ਜੀ ਹੁਣ ਇਹ ਹੈ ਵੀ ਫਤਿਹਗੜ੍ਹ ਸਾਹਿਬ ਆਪਾਂ ਨੂੰ ਨਜ਼ਦੀਕ ਹੀ ਆ, ਜ਼ਿਆਦਾ ਦੂਰ ਨਹੀਂ ਹੈਗਾ, ਵੀਹ ਬਾਈ ਕੁ ਕਿਲੋਮੀਟਰ ਹੈਗਾ ਜੀ ਆਪਣੇ ਨਾਲੋਂ, ਰਸਤੇ ਦੇ ਬਸ ਇੰਨਾ ਹੀ ਆ। ਅਤੇ ਉਹਦੇ ਕਰਕੇ ਜੀ ਆਪਾਂ ਨੂੰ ਸਾਹਿਬਜ਼ਾਦਿਆਂ ਦਾ ਵੀ ਇਹ ਆ, ਹੈ ਨਾ, ਵੀ ਇੱਥੇ ਆਪਣੇ ਨੇੜੇ, ਹੈ ਨਾ, ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ। ਸਿੱਖ ਕੌਮ ਲਈ ਸਿਰਫ ਇਹ ਕਿ ਆਪਣੇ ਨਾਮ ਦੇ ਨਾਲ ਸਿੰਘ ਜਾਂ ਕੌਰ ਲੱਗ ਸਕੇ, ਹੈ ਨਾ। ਨਹੀਂ ਉਹਨਾਂ ਦੀਆਂ ਉਮਰਾਂ ਦੇ ਵਿੱਚ ਕਹਿੰਦੇ ਹੁੰਦੇ ਨੇ ਨਾ ਵੀ ਕੋਈ ਵੀ ਮਾਂ ਬਾਪ ਆਪਦੇ ਇੰਨੀ ਛੋਟੀ ਉਮਰ ਦੇ ਬੱਚਿਆਂ, ਜਿਹੜੀ ਉਮਰ ਦੇ ਵਿੱਚ ਬੱਚੇ ਖੇਡਦੇ ਕੁੱਦਦੇ ਨੇ, ਹੈ ਨਾ, ਆਪਦੀਆਂ ਖੇਡਾਂ ਖੇਡਦੇ ਨੇ, ਆਪਦੀ ਮੌਜ ਮਸਤੀਆਂ ਕਰਦੇ ਨੇ, ਹੈ ਨਾ, ਉਸ ਉਮਰ ਦੇ ਵਿੱਚ ਉਹ ਐਡੀਆਂ ਵੱਡੀਆਂ ਕੁਰਬਾਨੀਆਂ ਦੇ ਗਏ ਵੀ ਜਿਨ੍ਹਾਂ ਦਾ ਆਪਾਂ ਕਿੰਨੇ ਵੀ ਜਨਮ ਲੈ ਕੇ ਨਹੀਂ ਅਹਿਸਾਨ ਉਤਾਰ ਸਕਦੇ, ਹੈ ਨਾ। ਵੀ ਦਸਵੇਂ ਪਾਤਸ਼ਾਹ ਵਰਗਾ ਨਹੀਂ ਕੋਈ ਹੋ ਸਕਦਾ ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਆਪਣੇ ਲਈ ਵਾਰ ਦਿੱਤਾ। ਪਰ ਅੱਜ ਜੀ ਦੁਨੀਆ ਉਹਨਾਂ ਦੀਆਂ ਕੁਰਬਾਨੀਆਂ ਨੂੰ, ਉਹਨਾਂ ਦੀ ਸ਼ਹਾਦਤ ਨੂੰ ਭੁੱਲਦੀ ਜਾ ਰਹੀ ਆ।
ਹੈ ਨਾ। ਇਹ ਆ ਵੀ ਚਲੋ ਹਰ ਇੱਕ ਦੀ ਆਪਣੀ ਮਰਜ਼ੀ ਆ ਜੀ, ਆਪਾਂ ਕਿਸੇ ਨੂੰ ਫੋਰਸ ਨਹੀਂ ਕਰ ਸਕਦੇ। ਹਾਂਜੀ, ਆਪਾਂ ਇਹ ਕਹਿ ਸਕਦੇ ਹਾਂ ਨਾ ਵੀ ਇਹਨਾਂ ਦਿਨਾਂ ਦੇ ਵਿੱਚ ਜਿੰਨਾ ਤੁਸੀਂ ਸਾਦਾ ਖਾ ਸਕਦੇ ਹੋ ਉਨਾ ਸਾਦਾ ਖਾਵੋ, ਸਾਦਾ ਰਹੋ, ਕਿਉਂਕਿ ਹੋਰ ਦਿਨ ਬਹੁਤ ਹੁੰਦੇ ਨੇ, ਹੈ ਨਾ, ਜਦੋਂ ਤੁਸੀਂ ਆਪਣੀ ਜ਼ਿੰਦਗੀ ਨੂੰ ਇੰਜੋਏ ਕਰ ਸਕਦੇ ਹੋ। ਵੈਸੇ ਇਹ ਹੁੰਦਾ ਵੀ ਆਪਾਂ ਹੈ ਨਾ ਹਰ ਪਲ ਯਾਦ ਰੱਖਣਾ ਚਾਹੀਦਾ ਉਹਨਾਂ ਦੀਆਂ ਕੁਰਬਾਨੀਆਂ ਨੂੰ। ਪਰ ਇਹ ਆ ਵੀ ਜਿਵੇਂ ਹੁਣ ਆਪਣੇ ਕੋਈ ਵੀ ਬੰਦਾ ਇਨਸਾਨ ਆ, ਹੈ ਨਾ, ਉਹਨਾਂ ਦੇ ਘਰ ਦੇ ਵਿੱਚ ਕੋਈ ਹੈ ਨਾ ਗਮੀ ਖੁਸ਼ੀ ਜੋ ਵੀ ਹੁੰਦੀ ਆ, ਹੈ ਨਾ, ਉੱਦਾਂ ਦਾ ਮਾਹੌਲ ਹੁਣ ਜਾਣੀ ਇਹ ਹੋ ਜਾਂਦਾ ਵੀ ਇਹ ਦਿਨ ਨੇ ਜਿਹੜੇ ਆਪਣੇ ਹੈ ਨਾ ਸਾਰੀ ਦੁਨੀਆ ਲਈ ਹੀ, ਜਿਹੜੇ ਜਿਹੜੇ ਸਿੱਖ ਧਰਮ ਦੇ ਨਾਲ ਹੈਗੇ ਨੇ ਨਾ, ਵੀ ਉਹਨਾਂ ਸਾਰਿਆਂ ਲਈ ਉਹ ਸ਼ਹਾਦਤ ਦੇ ਦਿਨ ਚੱਲ ਰਹੇ ਨੇ, ਵੀ ਆਪਾਂ ਚਲੋ ਉਹਨਾਂ ਲਈ ਕੁਛ ਹੋਰ ਨਹੀਂ ਕਰ ਸਕਦੇ ਹੈਗੇ, ਹੈ ਨਾ, ਵੀ ਇਹ ਚੀਜ਼ ਇਹ ਦਿਨਾਂ ਦੇ ਵਿੱਚ ਉਹ ਚੀਜ਼ਾਂ ਨੂੰ ਜ਼ਰੂਰ ਯਾਦ ਕਰਿਆ ਕਰੋ, ਉਹਨਾਂ ਦੀ ਕੁਰਬਾਨੀ ਨੂੰ। ਕਿਉਂਕਿ ਜੀ ਸਾਦਾ ਖਾਵੋ, ਹੈ ਨਾ, ਸਾਦਾ ਰਹੋ ਅਤੇ ਵੱਧ ਤੋਂ ਵੱਧ ਨਾਮ ਜਪੋ, ਆਪਦੇ ਬੱਚਿਆਂ ਨੂੰ ਜ਼ਰੂਰ ਜਪਾਓ। ਜਿਹੜੇ ਭੈਣ ਭਰਾ ਆਮ ਗੁਰੂ ਘਰਾਂ ਦੇ ਵਿੱਚ ਨਹੀਂ ਜਾਂਦੇ, ਚਲੋ ਕਿਸੇ ਦੀ ਰੂਟੀਨ ਬਣੀ ਹੋਈ ਹੈ ਜੀ, ਕਿਸੇ ਦੀ ਨਹੀਂ, ਪਰ ਇਹਨਾਂ ਦਿਨਾਂ ਦੇ ਵਿੱਚ ਜ਼ਰੂਰ ਜਾਇਆ ਕਰੋ, ਆਪਦੇ ਬੱਚਿਆਂ ਨੂੰ ਜ਼ਰੂਰ ਜਰਾ ਲੈ ਕੇ ਜਾਓ ਨਾਲ, ਹੈ ਨਾ। ਉਹਨਾਂ ਦੇ ਨਾਲ ਇਹ ਦਿਨਾਂ ਦਾ ਇਤਿਹਾਸ ਜ਼ਰੂਰ ਸਾਂਝਾ ਕਰਿਆ ਕਰੋ, ਤਾਂ ਜੋ ਆਪਾਂ ਕਹਿੰਦੇ ਹੁੰਦੇ ਨੇ ਵੀ ਗੁਰੂਆਂ ਨੂੰ ਵੀ ਆਪਾਂ ਨੂੰ ਇਹ ਉਹਨਾਂ ਨੂੰ ਵੀ ਇਹ ਚੀਜ਼ ਦਾ ਨਾ ਹੋਵੇ ਵੀ ਅਸੀਂ ਉਹਨਾਂ ਜਿਨ੍ਹਾਂ ਲਈ ਆਪਦਾ ਸਾਰਾ ਪਰਿਵਾਰ ਵਾਰਤਾ ਜੋ ਸਾਡੇ ਇਤਿਹਾਸ ਨੂੰ ਭੁੱਲੀ ਬੈਠੇ ਨੇ, ਹੈ ਨਾ। ਅਤੇ ਸਾਨੂੰ ਜੀ ਕਈ ਸਾਲ ਹੋ ਗਏ ਜਾਣੀ ਅਸੀਂ ਇਹ ਸ਼ਹਾਦਤ ਦੇ ਦਿਨਾਂ ਵਿੱਚ ਜ਼ਰੂਰ ਕਰ ਲੈਂਦੇ ਹੁੰਦੇ ਹਾਂ ਵੀ ਇੱਕ ਦਿਨ, ਦੋ ਦਿਨ, ਚਾਰ ਦਿਨ, ਜਿੰਨਾ ਵੀ ਤੁਹਾ ਤੁਸੀਂ ਕਰ ਸਕਦੇ ਹੋ ਉਨਾ, ਹੈ ਨਾ। ਅਤੇ ਵੀ ਉਹਨਾਂ ਨੇ ਹੈ ਨਾ ਉਹਨਾਂ ਦਾ ਪਰਿਵਾਰ ਕਿੱਥੇ ਕਿੱਥੇ ਫਿਰਿਆ, ਜੰਗਲਾਂ ਦੇ ਵਿੱਚ, ਪਾਣੀ ਦੇ ਵਿੱਚ, ਹੈ ਨਾ, ਵੀ ਕਿਤੇ ਕਿਤੇ ਭੁੱਖਣ ਭਾਣੇ ਰਹੇ, ਕਿਵੇਂ ਕਿਵੇਂ ਹੈ ਨਾ ਉਹਨਾਂ ਨੇ ਜ਼ਿੰਦਗੀ ਦੇ ਦਿਨ ਲੰਘਾਏ, ਹੈ ਨਾ, ਵੀ ਭੁੰਜੇ ਬਿਸਤਰ ਲਾਏ, ਵੀ ਹਾਂਜੀ ਉਹਨਾਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ। ਚਲੋ ਹੈ ਨਾ ਆਪਾਂ ਕਹਿੰਦੇ ਹੁੰਦੇ ਨੇ ਵੀ ਭੁੱਖਣ ਭਾਣੇ ਨਹੀਂ ਰਹਿ ਸਕੇ, ਆਪਾਂ ਕਿਤੇ ਜੰਗਲਾਂ 'ਚ ਨਹੀਂ ਜਾ ਸਕਦੇ, ਪਰ ਉਹਨਾਂ ਦੀ ਸ਼ਹਾਦਤ ਦੇ ਦਿਨ ਵੀ ਭੁੰਜੇ ਬਿਸਤਰ ਜ਼ਰੂਰ ਲਾ ਲੈਂਦੇ ਹੁੰਦੇ ਹਾਂ। ਇਹ ਵੀ ਉਸ ਮਹਾਰਾਜ ਦੀ ਕਿਰਪਾ ਹੈ ਜੀ, ਹੈ ਨਾ। ਬਸ ਮੈਂ ਇਹ ਕਹਿੰਦੀ ਹਾਂ ਵੀ ਤੁਸੀਂ ਜਿੰਨੇ ਕੁ ਦਿਨ, ਇੱਕ ਦਿਨ, ਦੋ ਦਿਨ, ਹੈ ਨਾ, ਉਹਨਾਂ ਦੀ ਯਾਦ ਨੂੰ ਸਮਰਪਿਤ, ਹੈ ਨਾ, ਵੀ ਆਪਦੇ ਭੁੰਜੇ ਬਿਸਤਰ ਲਗਾ ਕੇ ਪਿਆ ਕਰੋ। ਨਾਲੇ ਜਿਸ ਦਿਨ ਇਹ ਨਹੀਂ ਹੈਗਾ ਵੀ ਭੁੰਜੇ ਬਿਸਤਰ ਲਗਾ ਲਿਆ ਜੀ ਅਸੀਂ ਪੈ ਗਏ, ਹੈ ਨਾ, ਚਲੋ ਇਹ ਆ ਵੀ ਉਹ, ਪਰ ਉਸ ਆਪਦੇ ਬੱਚਿਆਂ ਨੂੰ ਸੁਣਾਓ ਵੀ ਆਪਾਂ ਉਹਨਾਂ ਨੂੰ ਸਾਹਿਬਜ਼ਾਦੇ ਆਪਣੇ ਲਈ ਇੰਨਾ ਕੁਰਬਾਨੀਆਂ ਕੀਤੀਆਂ ਉਹਨਾਂ ਨੇ, ਆਏ ਆਏ ਆਹ ਦਿਨਾਂ ਦੇ ਵਿੱਚ ਉਹਨਾਂ ਦੇ ਨਾਲ ਆਹ ਕੁਛ ਹੋਇਆ, ਹੈ ਨਾ, ਵੀ ਆਪਾਂ ਉਹਨਾਂ ਕਰਕੇ ਵੀ ਅੱਜ ਭੁੰਜੇ ਪੈਣ ਲੱਗੇ ਹਾਂ। ਅਤੇ ਬਸ ਇੱਦਾਂ ਹੀ ਜੀ, ਹੈ ਨਾ, ਆਪਦੇ ਬੱਚਿਆਂ ਨੂੰ ਇਸ ਆਪਦੇ ਆਪਦੇ ਧਰਮ ਦੇ ਨਾਲ ਜੁੜੀਆਂ ਹੋਈਆਂ ਜੋ ਵੀ ਇਤਿਹਾਸ ਆ ਉਹ ਆਪਣੇ ਬੱਚਿਆਂ ਨੂੰ ਜ਼ਰੂਰ ਦੱਸਿਆ ਕਰੋ, ਤਾਂ ਜੋ ਉਹ ਆਪਣੇ ਧਰਮ ਦੇ ਨਾਲ ਜੁੜੇ ਰਹਿ ਸਕਣ। ਕਿਉਂਕਿ ਵੈਸੇ ਵੀ ਅੱਜ ਦਾ ਟਾਈਮ ਇੱਕ ਇੱਦਾਂ ਦਾ ਹੈ ਨਾ ਵੀ ਜਿਨ੍ਹਾਂ ਦੇ ਵਿੱਚ ਬੱਚੇ ਇਹ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਨੇ। ਕਿਉਂਕਿ ਭੁੱਲਦੇ ਤਾਂ ਜਾ ਰਹੇ ਨੇ, ਇਹਦੇ ਵਿੱਚ ਬੱਚਿਆਂ ਦਾ ਕੋਈ ਕਸੂਰ ਨਹੀਂ, ਇਹਦੇ ਵਿੱਚ ਆਪਣਾ ਕਸੂਰ ਆ ਵੀ ਆਪਾਂ ਆਪਣੇ ਇਤਿਹਾਸ ਦੇ ਨਾਲ ਬੱਚਿਆਂ ਨੂੰ ਜਾਣੂ ਨਹੀਂ ਕਰਵਾਉਂਦੇ ਹੈਗੇ। ਕਿਉਂਕਿ ਅਗਰ ਆਪਾਂ ਆਪਣੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਜਾਣੂ ਕਰਵਾਵਾਂਗੇ ਤਾਂ ਉਹ ਆਪਣੇ ਬੱਚੇ ਆਪਦੇ ਇਤਿਹਾਸ ਦੇ ਨਾਲ ਜੁੜੇ ਰਹਿ ਸਕਦੇ ਨੇ, ਆਪਣੇ ਧਰਮ ਨਾਲ ਜੁੜੇ ਰਹਿ ਸਕਦੇ ਨੇ। ਬਸ ਇਹ ਆ ਜੀ, ਆਪਦੇ ਧਰਮ ਦੇ ਨਾਲ ਜੁੜੋ। ਤੁਸੀਂ ਕਿਸੇ ਵੀ ਧਰਮ ਦੇ ਨਾਲ ਜੁੜੇ ਹੋਏ ਹੋ, ਤੁਹਾਡਾ ਕੋਈ ਵੀ ਧਰਮ ਆ, ਧਰਮ ਕੋਈ ਨਹੀਂ ਮਾੜਾ ਹੁੰਦਾ, ਕੋਈ ਵੀ ਧਰਮ ਮਾੜਾ ਨਹੀਂ ਸਿਖਾਉਂਦਾ ਕਿਸੇ ਦਾ ਕਰਨਾ। ਧਰਮ ਸਾਰੇ ਦੂਜਿਆਂ ਦਾ ਚੰਗਾ ਕਰਨਾ ਹੀ ਸਿਖਾਉਂਦੇ ਨੇ, ਪਰਮਾਤਮਾ ਦੇ ਨਾਲ ਜੁੜਨਾ ਸਿਖਾਉਂਦੇ ਨੇ, ਭਲਾਈ ਸਿਖਾਉਂਦੇ ਨੇ, ਹੈ ਨਾ। ਇਹ ਤਾਂ ਸਿਰਫ ਇੱਕ ਆਪਣੀ ਸੋਚ ਆ ਵੀ ਲੋਕਾਂ ਨੇ ਆਪਦੇ ਆਪ ਵਿੱਚ ਰਹਿ ਕੇ, ਹੈ ਨਾ, ਦੂਜੇ ਧਰਮਾਂ ਨੂੰ ਨਿੰਦਣਾ ਸਿੱਖ ਲਿਆ, ਦੂਜਿਆਂ ਨੂੰ ਮਾੜਾ ਕਹਿਣਾ ਸਿੱਖ ਲਿਆ, ਕਿਉਂਕਿ ਆਪਦੇ ਔਗਣ ਕਿਸੇ ਨੂੰ ਵੀ ਨਹੀਂ ਦਿਖਦੇ ਜੀ, ਹੈ ਨਾ, ਚਾਹੇ ਕੋਈ ਵੀ ਇਨਸਾਨ ਹੋਵੇ। ਬਸ ਇਹ ਆ ਵੀ ਆਪਦੇ ਆਪਦੇ ਧਰਮ ਦੇ ਵਿੱਚ ਪੱਕੇ ਰਹੋ, ਆਪਦੇ ਧਰਮ ਦੇ ਨਾਲ ਜੁੜੋ। ਸਾਰੇ ਜੇ ਤੁਸੀਂ ਆਪਦੇ ਧਰਮ ਦੇ ਨਾਲ ਜੁੜਿਆ ਹੋਇਆਂ ਦਾ ਵੀ ਤੁਹਾਡਾ ਤਾਂ ਇਹ ਸਹੀ ਗੱਲ, ਅਗਰ ਤੁਸੀਂ ਦੂਜੇ ਧਰਮਾਂ ਨੂੰ ਵੀ ਉਨਾ ਹੀ ਮਾਣ ਸਤਿਕਾਰ ਦਿੰਦੇ ਹੋ। ਤੁਸੀਂ ਮੰਨਦੇ ਚਾਹੇ ਕਿਸੇ ਵੀ ਧਰਮ ਨੂੰ ਹੋ, ਪਰ ਮਾਣ ਸਤਿਕਾਰ ਸਭ ਧਰਮਾਂ ਨੂੰ ਦੇਵੋ, ਕਿਉਂਕਿ ਧਰਮ ਕੋਈ ਨਹੀਂ ਮਾੜਾ, ਇਨਸਾਨ ਕੋਈ ਨਹੀਂ ਮਾੜਾ, ਕਿਉਂਕਿ ਉਹ ਪਰਮਾਤਮਾ ਭੇਜਣ ਵਾਲਾ ਆਪਾਂ ਨੂੰ ਇੱਕ ਆ ਇਸ ਦੁਨੀਆ 'ਤੇ। ਆਪਣੇ ਇੱਥੇ ਇਸ ਦੁਨੀਆ 'ਤੇ ਆਪਾਂ ਬਣਾਏ ਨੇ ਜੀ, ਆ ਉਹ ਉਹ ਧਰਮ ਦਾ ਏ, ਉਹ ਉਹ ਧਰਮ ਦਾ ਏ। ਬਸ ਜੀ ਸਿੱਧੇ ਕਹਿੰਦੇ ਹੁੰਦੇ ਨੇ ਸਾਦਗੀ ਭਰਿਆ ਜੀਵਨ। ਇਹ ਦਿਨਾਂ ਦੇ ਵਿੱਚ ਸਾਦਾ ਭੋਜਨ, ਸਾਦਾ ਰਹਿਣ ਸਹਿਣ, ਸਾਦਗੀ ਭਰਿਆ ਹੀ ਆਪਣੀ ਜ਼ਿੰਦਗੀ ਇਹ ਦੇ ਰੱਖੋ ਆਹ ਦਿਨਾਂ ਦੇ ਵਿੱਚ। ਬਸ ਇਹੀ ਆ ਜੀ, ਬਾਕੀ ਹਰ ਇੱਕ ਦੀ ਆਪਦੀ ਮਰਜ਼ੀ, ਆਪਾਂ ਕਿਸੇ ਨੂੰ ਕੋਈ ਫੋਰਸ ਨਹੀਂ ਕਰ ਸਕਦੇ ਹੈਗੇ। ਇਹ ਆ ਪਰਮਾਤਮਾ ਵੀ ਸਾਤੋਂ ਲੱਖਾਂ ਗੁਨਾਹ ਹੁੰਦੇ ਹੋਣਗੇ, ਪਰ ਸਾਡੇ 'ਤੇ ਵੀ ਕਿਰਪਾ ਕਰਿਓ, ਹੈ ਨਾ, ਵੀ ਅਸੀਂ ਤੁਹਾ ਤੁਸੀਂ ਜੋ ਰਸਤੇ ਦਿਖਾ ਕੇ ਗਏ ਹੋ, ਜੋ ਚਲਾ ਕੇ ਗਏ ਹੋ, ਹੈ ਨਾ, ਵੀ ਉਹਨਾਂ ਰਸਤਿਆਂ 'ਤੇ ਚੱਲ ਸਕੀਏ। ਬਸ ਇਹੀ ਬੇਨਤੀ ਹੈ ਜੀ। ਹੁਣ ਆਪਾਂ ਕਰਦੇ ਹਾਂ video the end. Okay, bye, take care. Like, share, comment ਮੈਂ ਕੁਛ ਵੀ ਨਹੀਂ ਕਹੂੰਗੀ ਜੀ ਅੱਜ ਤੁਹਾਨੂੰ। ਬਸ ਇਹ ਆ ਵੀ ਆਪਦੇ ਬੱਚਿਆਂ ਨੂੰ ਇਤਿਹਾਸ ਜ਼ਰੂਰ ਦੱਸੋ ਅਤੇ ਬਸ ਇਹੀ ਬੇਨਤੀ ਕਰ ਸਕਦੇ ਹਾਂ ਜੀ, ਬਾਕੀ ਤੁਹਾਡੀ ਆਪਣੀ ਮਰਜ਼ੀ ਹੈ ਜੀ। Okay, bye, take care.